ਖੇਤਰ ਦੇ ਸੁਖਮਣੀ ਹਸਪਤਾਲ ਕਲਵਾਂ ਵਿਖੇ ਲਗਾਤਾਰ ਲੋਕਾਂ ਦੀ ਸਹੂਲਤ ਲਈ ਆਯੋਜਿਤ ਕੀਤੇ ਜਾ ਰਹੇ ਮੈਡੀਕਲ ਕੈਂਪਾਂ ਦੀ ਕੜੀ ਦੇ ਤਹਿਤ ਹੀ ਅੱਜ ਵੀ ਬੇਔਲਾਦ ਜੋੜਿਆਂ ਦੀ ਸਮੱਸਿਆ ਦੇ ਮੱਦੇਨਜ਼ਰ ਫਰਟੀਲਿਟੀ ਚੈੱਕਅਪ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਉਚੇਚੇ ਤੌਰ ਤੇ ਮਿਲਾਨ ਹਸਪਤਾਲ ਚੰਡੀਗੜ੍ਹ ਤੋਂ ਪਹੁੰਚੇ ਹੋਏ ਡਾਕਟਰ ਸਾਵੀਆ ਮਾਂਗਟ ਨੇ ਕੈਂਪ 'ਚ ਪਹੁੰਚੇ 50 ਤੋਂ ਵੀ ਵੱਧ ਬੇਔਲਾਦ ਜੋੜਿਆਂ ਦੀ ਕਾਉਂਸਲਿੰਗ ਕੀਤੀ ਅਤੇ ਉਹਨਾਂ ਕੋਲੋਂ ਵੱਖ-ਵੱਖ ਪਹਿਲੂਆਂ ਸੰਬੰਧੀ ਜਾਣਕਾਰੀ ਪ੍ਰਾਪਤ ਕਰਕੇ ਮਰੀਜ਼ਾਂ ਨੂੰ ਆਪਣਾ ਇਲਾਜ ਸਹੀ ਢੰਗ ਨਾਲ ਕਰਵਾਉਣ ਲਈ ਪ੍ਰੇਰਿਤ ਕੀਤਾ। ਇਸ ਮੌਕੇ ਉਹਨਾਂ ਨੇ ਦੱਸਿਆ ਕਿ ਬਹੁਤ ਸਾਰੀਆਂ ਔਰਤਾਂ ਦੇ ਬੱਚਾਦਾਨੀ ਦੇ ਵਿੱਚ ਰਸੌਲੀਆਂ ਹੁੰਦੀਆਂ ਹਨ ਜਾਂ ਬੇਬੀ ਟਿਊਬਾਂ ਬੰਦ ਹੋਣ ਕਾਰਨ ਕਈ ਪ੍ਰਕਾਰ ਦੀਆਂ ਦਿੱਕਤਾਂ ਕਰਕੇ ਬੱਚਾ ਪੈਦਾ ਨਹੀਂ ਕਰ ਸਕਦੀਆਂ। ਇਸ ਲਈ ਅੱਜ ਇਸ ਕੈਂਪ ਦੌਰਾਨ ਇਹਨਾਂ ਵੱਖ-ਵੱਖ ਸਮੱਸਿਆਵਾਂ ਤੋਂ ਪੀੜਤ ਔਰਤਾਂ ਦੀ ਜਾਂਚ ਕੀਤੀ ਗਈ ਤੇ ਉਹਨਾਂ ਨੂੰ ਸਹੀ ਢੰਗ ਨਾਲ ਜਾਣਕਾਰੀ ਪ੍ਰਦਾਨ ਕਰਕੇ ਬੱਚਾ ਪੈਦਾ ਕਰਨ ਦਾ ਸੁੱਖ ਪ੍ਰਾਪਤ ਕਰਨ ਦੇ ਵੱਖ-ਵੱਖ ਪਹਿਲੂਆਂ ਸੰਬੰਧੀ ਜਾਗਰੂਕ ਕੀਤਾ ਗਿਆ। ਇਸ ਤੋਂ ਇਲਾਵਾ ਜਿਨ੍ਹਾਂ ਮਰਦਾਂ ਦੇ ਸ਼ੁਕਰਾਣੂ ਘੱਟ ਬਣਦੇ ਹਨ, ਉਹਨਾਂ ਦਾ ਵੀ ਦਵਾਈਆਂ ਨਾਲ ਵਧੀਆ ਇਲਾਜ ਕਰਕੇ ਬੱਚਾ ਪੈਦਾ ਕਰਨ ਦੇ ਯੋਗ ਬਣਾਇਆ ਜਾਂਦਾ ਹੈ। ਇਸ ਮੌਕੇ ਗੱਲ ਕਰਦਿਆਂ ਹੋਇਆਂ ਹਸਪਤਾਲ ਦੇ ਐਮਡੀ ਮੈਡਮ ਜਸਵੀਰ ਕੌਰ ਨੇ ਦੱਸਿਆ ਕਿ ਜਿਨ੍ਹਾਂ ਔਰਤਾਂ ਦੇ ਵਿਆਹ ਨੂੰ 1 ਸਾਲ ਦਾ ਸਮਾਂ ਜਾਂ ਉਸ ਤੋਂ ਵੱਧ ਸਮਾਂ ਹੋ ਗਿਆ ਹੈ, ਲੇਕਿਨ ਉਹਨਾਂ ਦੀ ਕੋਈ ਔਲਾਦ ਨਹੀਂ ਹਨ, ਉਹਨਾਂ ਦੀ ਸਹੂਲਤ ਲਈ ਸਾਡੇ ਹਸਪਤਾਲ 'ਚ ਇਹ ਸੁਵਿਧਾ ਸ਼ੁਰੂ ਕੀਤੀ ਗਈ ਹੈ ਅਤੇ ਹਰ ਮਹੀਨੇ ਦੀ 20 ਤਰੀਕ ਨੂੰ ਮਾਹਿਰ ਡਾਕਟਰਾਂ ਵੱਲੋਂ ਉਹਨਾਂ ਮਰੀਜ਼ਾਂ ਦਾ ਇਲਾਜ ਕੀਤਾ ਜਾਵੇਗਾ। ਇਸ ਤੋਂ ਇਲਾਵਾ ਆਈਵੀਐਫ ਦੀ ਸੁਵਿਧਾ ਵੀ ਪ੍ਰਦਾਨ ਕੀਤੀ ਗਈ ਹੈ, ਜਿਸ ਰਾਹੀਂ ਵੀ ਬੇਔਲਾਦ ਜੋੜਿਆਂ ਨੂੰ ਔਲਾਦ ਦਾ ਸੁੱਖ ਪ੍ਰਦਾਨ ਕਰਨ ਦੀ ਸੁਵਿਧਾ ਦਿੱਤੀ ਜਾ ਰਹੀ ਹੈ। Mera Punjab News ਲਈ ਪ੍ਰਦੀਪ ਧੀਮਾਨ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਸਾਬੀਆ ਮਾਂਗਟ। ਮੈਂ ਮਿਲਾਨ ਫਰਟੀਲਿਟੀ ਹਸਪੀਟਲ ਚੰਡੀਗੜ੍ਹ ਤੋਂ ਹਰ ਮਹੀਨੇ ਇੱਥੇ ਤੁਹਾਡੇ ਸ਼ਹਿਰ ਕਲਵਾਂ ਵਿੱਚ ਸੁਖਮਨੀ ਮਲਟੀ ਸਪੈਸ਼ਲਿਟੀ ਹਸਪਤਾਲ 20 ਤਰੀਕ ਨੂੰ ਆਵਾਂਗੇ। ਅਸੀਂ ਬੇਔਲਾਦ ਜੋੜਿਆਂ ਦਾ ਇਲਾਜ ਕਰਦੇ ਹਾਂ। ਜੇ ਤੁਹਾਨੂੰ ਜਾਂ ਤੁਹਾਡੇ ਆਸ ਪੜੋਸ ਵਿੱਚ ਕਿਸੇ ਨੂੰ ਵੀ ਬੱਚਾ ਹੋਣ ਦੀ ਦਿੱਕਤ ਹੋਵੇ, ਤੁਹਾਡੇ ਵਿਆਹ ਨੂੰ 1 ਸਾਲ ਹੋ ਚੁੱਕਾ ਹੈ ਪਰ ਬੱਚਾ ਨਹੀਂ ਠਹਿਰ ਰਿਹਾ ਹੈ, ਜੇ ਤੁਹਾਡੇ ਅੰਡੇਦਾਨੀ ਵਿੱਚ, ਬੱਚੇਦਾਨੀ ਵਿੱਚ ਰਸੌਲੀਆਂ ਨੇ ਜਾਂ ਫਿਰ ਤੁਹਾਡੀਆਂ ਟਿਊਬਾਂ ਬੰਦ ਨੇ, ਇਹ ਸਾਰੀਆਂ ਦਿੱਕਤਾਂ ਦਾ ਇਲਾਜ ਇੱਥੇ ਇਸ ਹਸਪਤਾਲ ਵਿੱਚ ਹੋਵੇਗਾ। ਉਹ ਕਰ ਦੋ ਬ੍ਰੇਕ। ਜੇ ਤੁਹਾਡਾ ਲੋ ਸਪਰਮ ਕਾਊਂਟ ਹੈ ਜਾਂ ਸ਼ੁਕਰਾਣੂ ਦੀ ਮੋਟਿਲਿਟੀ ਘੱਟ ਹੈ ਜਾਂ ਫਿਰ ਤੁਹਾਡੀ ਉਮਰ ਜ਼ਿਆਦਾ ਹੈ ਅਤੇ ਬੱਚਾ ਹੋਣ ਵਿੱਚ ਦਿੱਕਤ ਆ ਰਹੀ ਹੈ, ਤੇ ਤੁਸੀਂ ਇੱਥੇ ਸਾਨੂੰ ਆ ਕੇ ਆਪਣੇ ਸ਼ਹਿਰ ਵਿੱਚ ਸੁਖਮਨੀ ਮਲਟੀ ਸਪੈਸ਼ਲਿਟੀ ਹਸਪੀਟਲ ਵਿੱਚ ਮਿਲ ਸਕਦੇ ਹੋ ਤੇ ਬੱਚੇ ਹੋਣ ਦਾ ਸੁੱਖ ਪ੍ਰਾਪਤ ਕਰ ਸਕਦੇ ਹੋ।
ਸਤਿ ਸ਼੍ਰੀ ਅਕਾਲ, ਮੈਂ ਜਸਵੀਰ ਕੌਰ, ਸੁਖਮਨੀ ਮਲਟੀ ਸਪੈਸ਼ਲਿਟੀ ਹਸਪੀਟਲ ਕਲਵਾਂ ਮੋੜ ਤੋਂ। ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਖੁਸ਼ਖਬਰੀ ਦੇਣਾ ਚਾਹੁੰਦੀ ਹਾਂ ਕਿ ਸਾਡੇ ਹਸਪੀਟਲ ਦੇ ਵਿੱਚ ਡਾਕਟਰ ਸਾਵੀਆ ਫਰੋਮ ਮਿਲਨ ਹਸਪੀਟਲ ਚੰਡੀਗੜ੍ਹ ਤੋਂ ਆ ਰਹੇ ਆ, ਸਪੈਸ਼ਲੀ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਦੇ ਬੱਚੇ ਨਹੀਂ ਹੋ ਰਹੇ ਆ, ਜਿਨ੍ਹਾਂ ਦੀ ਵਿਆਹ ਨੂੰ 1 ਸਾਲ ਤੋਂ ਜ਼ਿਆਦਾ ਹੋ ਗਿਆ ਹੈ, ਬਟ ਬੱਚੇ ਨਹੀਂ ਹੋ ਰਹੇ ਹੈ। ਇਸ ਤੋਂ ਇਲਾਵਾ ਅਗਰ ਕਿਸੇ ਨੂੰ ਮਹੀਨਾ ਹੈ ਜਿਹੜਾ ਉਹ ਟਾਈਮ ਤੇ ਨਹੀਂ ਆਉਂਦਾ ਹੈ, ਜਾਂ ਬੱਚਾਦਾਨੀ ਦੇ ਵਿੱਚ ਰਸੌਲੀਆਂ ਹੈ, ਟਿਊਬਾਂ ਬੰਦ ਹੈ, ਟਿਊਬਾਂ ਖੁਲਵਾਈਆਂ ਵੀ ਹੈਗੀਆਂ, ਉਸ ਤੋਂ ਬਾਅਦ ਵੀ ਬੱਚਾ ਨਹੀਂ ਹੋ ਰਿਹਾ ਹੈ, ਉਹਨਾਂ ਔਰਤਾਂ ਦਾ ਇਲਾਜ ਮੈਡਮ ਦਵਾਈਆਂ ਦੇ ਨਾਲ ਕਰਨਗੇ। ਔਰ ਉਸ ਤੋਂ ਇਲਾਵਾ ਮਰਦਾਂ ਦੇ ਵਿੱਚ ਜਿਨ੍ਹਾਂ ਦੇ ਸ਼ੁਕਰਾਣੂ ਘੱਟ ਹੈ, ਉਹਨਾਂ ਦਾ ਇਲਾਜ ਵੀ ਮੈਡਮ ਦਵਾਈਆਂ ਦੇ ਨਾਲ ਕਰਨਗੇ। ਇਸ ਤੋਂ ਇਲਾਵਾ ਅਗਰ ਕਿਸੇ ਦੀ ਉਮਰ ਜ਼ਿਆਦਾ ਹੈ, 35 ਸਾਲ ਜਾਂ 40 ਸਾਲ ਉਮਰ ਹੋ ਗਈ ਹੈ, ਜਿਨ੍ਹਾਂ ਦਾ ਦਵਾਈਆਂ ਦੇ ਨਾਲ ਬੱਚਾ ਨਹੀਂ ਹੋ ਰਿਹਾ ਹੈ, ਤਾਂ ਉਹ ਸਾਡੇ ਕੋਲ ਅਵੇਲੇਬਿਲਟੀ ਹੈ ਕਿ ਅਸੀਂ IUI ਜਾਂ IVF ਦੇ ਨਾਲ ਉਹਨਾਂ ਦਾ ਇਲਾਜ ਕਰਾਂਗੇ ਘੱਟ ਤੋਂ ਘੱਟ ਰੇਟ ਦੇ ਵਿੱਚ। ਸੋ ਤੁਹਾਨੂੰ ਸਭ ਨੂੰ ਇਹ ਬੇਨਤੀ ਹੈ, ਅਗਰ ਕੋਈ ਵੀ ਮਰੀਜ਼ ਹੈ ਤੁਹਾਡੇ ਜਾਣਕਾਰੀ ਵਾਲਾ, ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰੋ, ਸੁਖਮਨੀ ਮਲਟੀ ਸਪੈਸ਼ਲਿਟੀ ਹਸਪੀਟਲ। ਧੰਨਵਾਦ।